ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਸਾਹਿਬ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ, 3 ਗਾਵਾਂ ਤੇ 2 ਮੱਝਾਂ। ਇੱਕ ਗਾਂ ਗੱਭਣ ਆ ਤੇ ਬਾਕੀ ਸਾਰੀਆਂ ਹੀ ਸੂਈਆਂ ਵਾ, ਮੱਝਾਂ ਵੀ ਦੋਵੇਂ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਜੋ ਵੀ ਆ ਇੱਥੋਂ ਹੀ ਆਪਣਾ ਵੇਚ ਚਾ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਵੀਰ ਜੀ। ਸਭ ਤੋਂ ਪਹਿਲਾਂ ਚੈਨਲ ਨਾਲ ਜਿੰਨੇ ਵੀ ਸਤਿਕਾਰਯੋਗ ਜੁੜੇ ਭੈਣ ਭਰਾ, ਬਾਹਰ ਅੰਦਰ ਕੰਟਰੀਆਂ 'ਚ ਬੈਠੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਹੋਲੇ ਮਹੱਲੇ ਦੀ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈ ਹੋਵੇ। ਜਿਹੜੀ ਸੰਗਤ ਗਈ ਦਰਸ਼ਨਾਂ ਵਾਸਤੇ, ਪਰਮਾਤਮਾ ਉਹਨਾਂ ਤੰਦਰੁਸਤੀ ਨਾਲ ਦਰਸ਼ਨ ਕਰਕੇ ਵਾਪਸ ਮੁੜਨ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਵੀਰ ਜੀ, ਨਾਮ ਆਪਣਾ ਗੁਰਦੀਪ ਸਿੰਘ ਆ, ਪਿੰਡ ਪ੍ਰਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 7042 118683।
ਠੀਕ ਹੈ ਜੀ।
ਹਾਂਜੀ।
ਤੇ ਅੱਜ 2 ਮੱਝਾਂ ਤੇ 3 ਗਾਵਾਂ ਹਨਾ?
ਹਾਂਜੀ, ਦੋ ਮੱਝਾਂ ਤਿੰਨ ਗਾਵਾਂ ਵਾ, ਕੋਈ ਦੋ ਟਾਈਮ ਚਵਾਈ ਕਰਕੇ ਖੜੇ। ਗੱਭਣ ਦੀ, ਸੂਈ ਦੀ, ਗੱਭਣ ਦੀ ਗਰੰਟੀ, ਥਣਾਂ ਦੀ, ਪਿੱਛੇ ਦੀ, ਹਰ ਚੀਜ਼ ਦੀ ਸਾਡੀ ਆ।
ਠੀਕ ਹੈ।
ਹਾਂਜੀ।
ਤੇ ਸੂਈਆਂ 2 ਟਾਈਮ ਚੋ ਕੇ ਤੁਹਾਡੇ ਘਰੋਂ ਲੈ ਜਾਣ,
ਸੂਈਆਂ ਦੋ ਟਾਈਮ ਚੋ ਕੇ ਖੜੇ, ਤਸੱਲੀਦਾਰ, ਕੋਈ ਚੱਕਰ ਨਹੀਂ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਗਾਂ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਦੇ ਮਗਰ ਵੱਛੀ ਆ ਲਾਲ ਰੰਗ ਦੀ, ਕੋਈ ਮਹੀਨੇ ਦੀ ਲਾ ਲੇ, ਕੋਈ 20 ਦਿਨਾਂ ਦੀ ਲਾ ਲੇ, ਆਪਾਂ ਮੁੱਲ ਲਿਆਂਦੀ ਆ।
ਅੱਛਾ।
8 ਲੀਟਰ ਥੱਲੇ ਦੁੱਧ ਆ।
ਅੱਛਾ, 8 ਲੀਟਰ ਦੁੱਧ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਆਹ ਵਾਲੀ ਵੱਛੀ ਜੀ ਇਹਦੇ ਮਗਰ।
ਲਾਲ ਵੱਛੀ, ਚੰਗੀ ਜਾਤ ਪਾਤ ਵਾਲੀ ਕਿਸੇ ਨੇ ਸਾਂਭੀ ਦੀ।
ਸੂਆ ਕਿੰਨਵਾਂ ਇਹਦਾ?
ਸੂਆ ਵਧੀਆ, ਇਹ ਚੌਗੀ ਮੂੰਹ ਹੈ, ਦੂਜਾ ਸੂਆ ਹੋਏਗਾ।
ਅੱਛਾ, ਮੂੰਹ ਚਾਰ ਦੰਦ ਆ। ਲੈ ਜਾਓ ਬਾਹਰ। ਬਾਕੀ ਉਤਨੇ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ। ਸਿੱਧੀ ਲੈ ਜਾਓ ਇੱਕ ਵਾਰੀ, ਅੱਗੇ ਘੁਮਾ ਲਿਓ। ਕਿੱਲੇ ਤੇ ਬੱਝੀ ਵੀ ਸੋਹਣੀ ਲੱਗੂਗੀ। ਤੇ ਫਿਕਸ ਜਿਹਾ ਹੀ ਹਵਾਨਾ ਵਾ ਜਿਹੜਾ ਇਹਦਾ।
ਵੀਰ ਜੀ ਕੋਈ ਰੱਸੀ ਨਿਆਣਾ ਨਹੀਂ।
ਠੀਕ ਹੈ।
ਹਾਂ, ਜਿੱਦਾਂ ਮਰਜ਼ੀ ਇਦਾਂ ਹੀ ਬਹਿ ਕੇ ਚੋ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ ਮੁੱਲ ਤੇ ਵੇਚਣ ਨੂੰ ਵੱਛੀ 40,000 ਦੀ ਵੇਚ ਦਈਦੀ ਆ।
ਹਾਂਜੀ।
ਤੁਹਾਨੂੰ ਪਤਾ ਸੰਗਤ ਸਾਰੀ ਹੋਲੇ ਮਹੱਲੇ ਦਰਸ਼ਨ ਕਰਨ ਗਈ ਆ, ਬਾਜ਼ਾਰ ਥੋੜਾ ਬਹੁਤਾ ਹੋ ਸਕਦਾ ਡਾਊਨ ਵੀ ਹੋਵੇ।
ਹਾਂਜੀ।
ਦੇਣੀ ਤੇ 35 ਦੀ, ਪਰ ਤੁਸੀਂ ਹੋਰ ਡਰਾਤਾ ਜਾਓ, 33,000 ਦੀ ਵੱਛੀ ਦੇ ਦਾਂਗੇ।
ਅੱਛਾ, 33,000 ਦੀ ਦੇ ਦੇਣੀ ਹੈ।
ਹਾਂ, ਦੇ ਦਾਂਗੇ।
ਠੀਕ ਹੈ ਜੀ। ਚਲੋ ਬਾਕੀ ਛੋਟ ਛਾਟ ਮੌਕੇ ਤੇ ਹੋ ਜਾਣੀ ਆ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ। ਬਾਕੀ ਕੋਈ ਵੀਰ ਫੋਨ ਲਾਵੇ ਥੋੜੀ ਮਾਣ ਤਾਨ ਤੇ ਚਲੋ ਮੌਕੇ ਤੇ ਥੋੜਾ ਬਹੁਤਾ ਹੋ ਹੀ ਜਾਂਦਾ ਹੈ। ਤੇ ਹੁਣ ਆ ਵੀ ਚੰਗੇ ਕੱਦ ਕਾਠ 'ਚ ਆ।
ਵੀਰ ਜੀ, ਇਹ ਗਾਂ ਕਰੂਗੀ ਦੁੱਧ 20 ਲੀਟਰ।
ਅੱਛਾ।
ਮੌਕੇ ਤੇ ਆਪਾਂ ਕਿਸੇ ਨੂੰ 16 ਨਹੀਂ ਦਿੰਦੇ, 17 ਨਹੀਂ ਦਿੰਦੇ, 12 ਕੁ ਲੀਟਰ ਬੋਲਾ ਵਾ, ਚੌਥਾ ਦਿਨ ਸੂਈ ਨੂੰ ਹੋਇਆ।
ਅੱਛਾ, 12 ਲੀਟਰ ਹੁਣ ਹੈਗਾ ਮੌਕੇ ਤੇ।
ਹਾਂਜੀ, 12 ਲੀਟਰ।
ਤੇ ਇਹਦੇ ਮਗਰ ਕੀ ਆ?
ਇਹਦੇ ਮਗਰੀ ਵੱਛੀ ਜੇ।
ਅੱਛਾ, ਤਾਜ਼ਾ ਹੀ ਬੱਚਾ ਇਹਦਾ ਹਨਾ।
ਹਾਂਜੀ, ਤਾਜ਼ਾ ਬੱਚਾ ਬਿਲਕੁਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਵਾਲੀ ਵੱਛੀ ਜੇ, ਤਾਜ਼ੀ ਵੱਛੀ ਆ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਤੇ ਥਣ ਇਹਦੇ ਵੀ ਕਾਫੀ ਚੰਗਾ ਲੱਗਾ। ਇੱਕ ਮਿੰਟ ਰੁਕ ਦਿਓ ਇੱਥੇ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਦੂਸਰੇ ਪਾਸੇ ਤੋਂ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੈ ਜੀ।
ਤੋਰੀ ਆ ਪਿੱਛੇ।
ਲੈ ਜੀ। ਤੇ ਇਹਦਾ ਫਿਰ ਮੁੱਲ?
ਵੀਰ ਜੀ, ਦੇਣੀ ਤੇ 45,000 ਦੀ ਸੀ, ਪਰ ਹੋਲੇ ਮਹੱਲੇ ਕਰਕੇ ਵੀ ਗਿਫਟ 36,000 ਰੁਪਏ ਦਾ।
ਅੱਛਾ, 36,000 ਦੀ।
100 ਰੁਪਏ ਛੋਟ ਹੋਣੀ ਹੈ, ਡੰਗਰ ਜਿਹੜਾ ਮਰਜ਼ੀ ਕੋ ਲਵੇ। ਹਾਂ, ਕੋਈ ਸੌਦੇਬਾਜ਼ੀ ਕਰਨ ਵਾਲੀ ਗੱਲ ਕਰੇ, ਵਪਾਰੀ ਸਿਰ ਖਾਂਦੇ, ਉਹ ਨਹੀਂ ਜੇ ਗੱਲ ਬਣਨੀ।
ਠੀਕ ਹੈ ਜੀ।
ਹਾਂਜੀ, ਮੁੱਲ ਲੈਣ ਦੇਣ ਵਾਲੇ ਕਰਨੇ।
ਅੱਛਾ, ਜੇ ਇਹ ਵੀ ਮੁੱਲ ਲੈਣ ਦੇਣ ਵਾਲੀ ਆ। ਠੀਕ ਆ। ਤੇ ਹੁਣ ਇੱਕ ਆ ਵੀ ਚਲੋ ਵੈੜ ਕਾਫੀ ਖੂਬਸੂਰਤ ਆ। ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਦੂਜਾ ਸੂਆ ਵਾ, ਦੰਦੀ ਤੇ ਮੈਂ ਵੀ ਨਹੀਂ ਵੇਖੀ, ਕੋਈ ਰੱਸੀ ਨਿਆਣੇ ਵਾਲਾ ਕੰਮ ਨਹੀਂ ਹੋਊਗਾ।
ਅੱਛਾ, ਠੀਕ ਆ, ਠੀਕ ਆ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਚਲੋ ਵੈੜ ਕਾਫੀ ਖੂਬਸੂਰਤ ਆ ਤੇ ਚੰਗੀ ਸਾਂਭੀ ਸੁੰਭੀ ਵੀ ਆ ਪਿੱਛੋਂ ਜਿੱਥੋਂ ਵੀ ਆਈ। ਆ ਜਾ ਲੈ ਆਓ ਜੀ,
ਹਾਂ, ਪਿੱਛੋਂ।
ਲੈ ਜਾਓ ਜੀ। ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਤੇ ਆ।
ਆਹ ਦੇਖ ਸਕਦੇ ਜੀ।
ਥਣ ਚੰਗਾ ਝੋਟੀ ਦਾ।
ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਵੀਰ ਜੀ ਵੇਖੋ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ ਹਨਾ।
ਹਾਂਜੀ।
ਐਡੀ ਵੈੜ ਨੂੰ 20 ਲੀਟਰ ਦੁੱਧ ਕੀ ਆ ਅੱਵਲ ਤੇ ਪਿਛਲੇ ਸਾਲ ਤੇ ਉਹਨਾਂ ਨੇ 20 ਤੋਂ ਪਲੱਸ ਚੋਇਆ ਪਹਿਲੇ ਸੂਏ।
ਅੱਛਾ।
ਦੂਜੇ ਸੂਏ ਆਪਾਂ ਕੋਈ ਕਿਸੇ ਨੂੰ ਕਹਿੰਦੇ ਨਹੀਂ, ਆਪਣੀ ਸੇਵਾ ਦਾ ਮੇਵਾ ਬਾਈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 60,000 ਰੁਪਇਆ ਜੀ।
60,000 ਆ।
ਹਾਂਜੀ।
ਬਾਕੀ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂਜੀ, ਕਰ ਦਾਂਗੇ ਭਾਜੀ ਕੋਈ।
ਫੋਨ ਲਾਵੇ ਕੋਈ ਹਨਾ।
ਹਾਂਜੀ।
ਤੇ ਹੁਣ ਆਹ ਮੱਝਾਂ ਆ ਗਈਆਂ ਦੋ। ਤੇ ਆਹ ਮੱਝ ਨੂੰ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਇਹਦਾ ਵੀਰ ਜੀ ਬੱਚਾ ਤਾਜ਼ਾ, ਹਫ਼ਤੇ 10 ਦਿਨਾਂ ਦਾ ਬੱਚਾ ਜੇ।
ਠੀਕ ਆ।
ਦੁੱਧ ਥੱਲੇ 10 ਲੀਟਰ ਹੈ, ਪਰ 9 ਹੀ ਕਵਾਂਗੇ।
ਅੱਛਾ।
ਪਹਿਲਾਂ ਦੱਸ ਦੇਣਾ ਵਾ, ਝੂਠ ਮਾਰ ਕੇ ਡੰਗਰ ਨਹੀਂ ਵੇਚਣਾ। ਇਹ ਬੰਦ ਕਰਾਈ ਉਹਨੂੰ। ਇਹ ਮੱਝਾਂ ਦੋਵੇਂ ਨਾ ਵੀਰ ਜੀ ਕਿਸੇ ਨੇ ਇੱਕੋ ਕਰਵਾਈਆਂ ਵਾ, ਮਤਲਬ ਲੋਕ ਕਈ ਜਵਾਕ ਨਹੀਂ ਛੱਡਦੇ, ਪਹਾੜੇ ਤੇ ਲਾਈਆਂ ਪਹਿਲਾਂ।
ਅੱਛਾ।
ਹਾਂਜੀ।
ਹਾਂਜੀ, ਤੇ ਪਹਾੜਾ ਪਹਿਲਾਂ ਪਾਉਣਾ ਪੈਂਦਾ ਇਹਨੂੰ?
ਵੀਰ ਜੀ ਮੈਂ ਆਟਾ ਮੁੱਠ ਪਾ ਕੇ ਜਾਂ ਕੋਈ ਵੀ ਚੋਖਰ ਪਾ ਕੇ ਥੱਲੇ ਬਹਿ ਜਾਓ, ਪਸਮਾਓ, ਚੋਲੋ ਆਰਾਮ ਨਾਲ, ਕੋਈ ਲੱਤ ਨਾ, ਦੋਵੇਂ ਇਹੋ ਚੀਜ਼ ਲੱਤ ਨਾ ਹਿਲਾਉਣਗੀਆਂ ਤੇ ਮਗਰੋਂ ਜਵਾਕ ਛੱਡ ਦੀ ਤੇ ਜਵਾਕ ਨੂੰ ਗੱਲ ਹੀ ਕੋਈ ਨਹੀਂ, ਥਣ ਚੰਗਾ ਲੈਂਦੀਆਂ ਨੇ।
ਹਾਂਜੀ। ਅੱਛਾ। ਅੱਛਾ। ਅੱਛਾ, ਮਿਲਦੀਆਂ ਪਹਾੜੇ ਤੇ ਆ ਦੋਵੇਂ ਹੀ?
ਹਾਂਜੀ, ਬਿਲਕੁਲ ਪਹਾੜੇ ਤੇ। ਹਾਂਜੀ, ਦੱਸ ਕੇ ਡੰਗਰ ਦੇਣੇ ਭਾਜੀ, ਝੂਠ ਨਹੀਂ ਮਾਰਨਾ ਕਿਸੇ ਨੂੰ।
ਠੀਕ। ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਪਹਾੜੇ ਤੇ ਜਿਹੜਾ ਡੰਗਰ ਲੱਗਾ ਹੁੰਦਾ ਵਾ, ਉਹ ਚੀਜ਼ ਦਾ ਵਾਧਾ ਹੁੰਦਾ ਵਾ, ਕੱਲ੍ਹ ਨੂੰ ਬੱਚਾ ਮਰ ਵੀ ਜਾਵੇ ਤੇ ਕੋਈ ਦਿੱਕਤ ਨਹੀਂ ਹੁੰਦੀ।
ਭਾਜੀ ਘਰਾਂ ਵਾਲੇ ਲੋਕ ਜਿਹੜੇ ਨਾ ਬਹੁਤੇ ਪਹਾੜੇ ਤੇ ਲਾ ਲੈਂਦੇ ਆ।
9 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੁਣ ਇਹਦੇ ਕੋਲ ਮੌਕੇ ਤੇ। ਇੱਕ ਮਿੰਟ ਰੁਕ, ਥਣ ਇਹਦੇ ਦਿਖਾ ਦਈਏ ਇੱਥੇ। ਆਹ ਦੇਖ ਸਕਦੇ ਥਣ ਚੰਗੇ ਗੈਪ ਤੇ ਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹਦਾ ਬੱਚਾ ਇੱਧਰ ਲਾਈਏ,
ਆਹ ਬੱਚਾ ਛੋਟਾ ਵੀਰ ਜੀ ਇਹਦਾ।
ਆਹ ਵਾਲਾ ਬੱਚਾ ਜੀ ਇਹਦਾ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ 70,000 ਰੁਪਈਆ, ਬਸ ਛੋਟ ਹੀ ਹੋਣੀ ਜੀ।
ਅੱਛਾ, 70,000 ਚ ਛੋਟ ਕਰ।
ਹਾਂਜੀ, ਛੋਟ ਹੀ ਹੋਣੀ।
ਉਧਰ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਇੰਨੀਆਂ ਅੱਜ 3 ਦਿਨ ਸਾਡੇ ਕੋਲ ਆਈਆਂ ਨੂੰ ਹੋ ਗਏ ਆ ਤੇ ਸਮਝ ਲਓ ਵੀ ਨਰਕ ਚੋਂ ਛੁਡਾ ਕੇ ਲਿਆਂਦੀਆਂ ਮੈਂ।
ਹਾਂਜੀ। ਅੱਛਾ।
ਹਾਂ, ਜੇ ਇਹ ਸਾਡੇ ਕੋਲ, ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਵੀ ਤਿੰਨਾਂ ਦਿਨਾਂ 'ਚ ਅਸੀਂ ਕੋਈ ਇਹਨੂੰ ਵੰਡ ਨਹੀਂ ਪਾਉਂਦੇ ਇੰਨਾ ਜ਼ਿਆਦਾ ਕੁਛ ਨਹੀਂ, 7 ਤੋਂ 10 ਕਿਲੋਆਂ ਤੇ ਆ ਗਈ ਆ। ਤੇ ਜੇ ਕੋਈ ਮਹੀਨਾ ਸਾਂਭ ਲੇ ਚੇਤਰ ਚੇਤਰ ਦਾ, ਮੈਨੂੰ ਲੱਗਦਾ 12 ਲੀਟਰ ਦੁੱਧ ਕਰ ਜੂ ਮੱਝ।
ਅੱਛਾ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਝੋਟੀ ਹੈ ਵੀ ਗੋਲ ਸਿੰਗ ਦੀ ਝੋਟੀ ਆ।
ਤੁਸੀਂ ਐ ਝੋਟੀ ਤੋਂ ਹਿਸਾਬ ਲਾ ਲੈਣਾ ਵੀ ਐਡੀ ਐਡੀ ਚੋਟੀ ਦੀ ਝੋਟੀ ਕਿਸੇ ਨੇ ਨਹੀਂ ਸਾਂਭੀ ਤੇ ਉਹਨਾਂ ਨੇ ਕੀ ਸਾਂਭਣਾ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਸੋਹਣੀ ਝੋਟੀ ਆ, ਉਤਰਾਂ ਜਵਾਨ ਆ ਸਰੀਰੋਂ, ਥੋੜਾ ਡਰਦੀ ਆ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਚੰਗਾ ਹੈ
ਚੱਡਾ ਥੋੜਾ ਕਸਮਾਂ ਰੱਖਦੀ ਹੈ।
ਤੇ ਫਿਕਸ ਜਵਾਨੇ ਦੀ ਆ। ਇਹਦੇ ਕੋਲ ਦੁੱਧ ਕਿੰਨਾ ਉਤਰਾਂ?
ਦੁੱਧ ਵੀਰ ਜੀ 7 ਕਿਲੋ ਆ।
ਅੱਛਾ, ਤੇ ਇਹਦਾ ਬੱਚਾ?
ਹਾਂਜੀ। ਬੱਚਾ ਉਹ ਕੱਟੀ ਮਗਰ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
ਇਹਦੀ ਵੀ ਕੱਟੀ ਤੁਹਾਨੂੰ ਦਿਖਾ ਦਿੰਦੇ ਹੁਣੇ।
ਡਰਦੀਆਂ ਉਦਾਂ, ਡਰਦੀ ਆ।
ਇਹ ਝੋਟੀ ਥੋੜਾ ਜਿਹਾ ਡਰਦੀ ਡਰਦੀ ਆ ਸਾਡੇ ਕੋਲੋਂ।
ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰਲੇ ਬੰਦੇ ਤੋਂ ਡਰ ਵੀ ਜਾਂਦਾ।
ਨਹੀਂ, ਉੱਥੋਂ ਵੀਰ ਜੀ ਇਹਨੇ ਬਾਹਰ ਨਹੀਂ ਕੱਢੀਆਂ।
ਠੀਕ ਆ।
ਉਦਾਂ ਨਹੀਂ ਕੋਈ ਗੱਲ, ਇਹ ਤੇ ਗੱਡੀ ਦੇ ਬੜੇ ਚੜਾਈਆਂ ਹੁਣ ਤੇ ਗੱਲ ਹੀ ਕੋਈ ਹੈ। ਬਾਕੀ ਚੋਣ ਦੀ ਕੋਈ ਟੈਨਸ਼ਨ ਨਾ, ਖਲੋ ਕੇ ਮਿਲਣਗੀਆਂ।
ਤੇ ਆਹ ਕੱਟੀ ਆ ਜਿਹੜੀ ਇਹਦੀ, ਇਹ ਕੱਟੀ ਵੇਖ ਲੈ ਸਕਦਾ ਕੋਈ ਉਹਦੀ। ਤੇ ਬਾਕੀ ਆਹ ਤੁਸੀਂ ਦੇਖ ਸਕਦੇ ਇਹਦਾ ਫਿਕਸ ਜਿਹਾ ਹਵਾਨਾ ਆ।
ਘੁਮਾਣਾ ਥੋੜਾ ਇਦਾਂ।
ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਵੀਰ ਜੀ ਹਾਂ ਨਾ 65,000 ਦੀ ਝੋਟੀ ਦੇ ਦਾਂਗੇ।
ਅੱਛਾ, 65,000 ਦੀ ਦੇ ਦੋਗੇ।
ਹਾਂਜੀ, ਬਾਕੀ ਚੋਣ ਚ ਨਾ ਡਰੂਗੀ ਵੀ ਚੋਣ ਲੱਗਾ ਹਿੱਲੂਗੀ ਜਾਂ ਕੋਈ ਦੋਵਾਂ ਚੋਂ ਕੋਈ ਵੀ ਲੱਤ ਨਾ ਚੁੱਕੂਗੀ, ਇਹ ਗਰੰਟੀ ਸਾਡੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਧੰਨਵਾਦ।
ਬਾਕੀ ਇੱਥੇ ਆਓ ਹਨਾ, ਆਪਣੀ ਤਸੱਲੀ ਕਰਕੇ।
ਤਸੱਲੀ ਨਾਲ ਆਪਣੀ ਚੋ ਚਵਾ ਕੇ ਖੜੋ, ਕੋਈ ਲਾਮਾ ਨਹੀਂ, ਸੂਏ ਡੰਗਰ ਆ, ਗੱਭਣ ਨੂੰ ਪਾਸ ਕਰਕੇ ਖੜੋ, ਇਹ 'ਚ ਕਿਹੜੀ ਗੱਲ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਜੋ ਵੀ ਆ ਇੱਥੇ ਆਓ, ਆਪਣੀਆਂ ਵੇਚ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।